ਇੱਕ ਬੰਨੇ, ਇੱਕ ਮਿੰਟ ਭਾਈ, ਇੱਕ ਬੰਨੇ ਗੁਰਦੇਵ ਖਾੜਾ ਢਬਈਆਂ ਤੇ ਦੂਜੇ ਬੰਨੇ ਰਾਜ ਪਹਿਲਵਾਨ ਖਾੜਾ ਜਲੰਧਰ। ਚਲੋ ਪਹਿਲਵਾਨ ਜੀ, ਕਰੋ ਕੁਸ਼ਤੀ ਚਾਲੂ। ਬੋਲੋ, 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 ਲੱਖ ਦਾਤਾ ਪੀਰ ਕੀ ਜੈ, ਪੀਰ ਹਨੂਮਾਨ ਕੀ। ਉਹ ਕਾਬਰਾਂ ਦੇ ਕਹਿਰਾਂ ਦੇ ਕੋਲੇ ਕਦੇ ਰਾਜ ਨਹੀਂ ਰਹਿੰਦੇ।
ਨਸ਼ਾ ਵਿਰੋਧੀ ਸਾਲਾਨਾ ਕੁਸ਼ਤੀ ਮੁਕਾਬਲੇ ਪਿੰਡ ਵੱਲੇ ਵਿੱਚ ਕਰਵਾਏ ਜਾ ਰਹੇ ਨੇ। ਗੁਰਦੁਆਰਾ ਕੋਠਾ ਸਾਹਿਬ ਦੇ ਜੋੜ ਮੇਲੇ ਤੇ ਕਰਵਾਏ ਜਾ ਰਹੇ ਇਸ ਕੁਸ਼ਤੀ ਮੁਕਾਬਲੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਪਿੰਡਾਂ ਤੋਂ ਪਹਿਲਵਾਨ ਆਏ ਨੇ, ਛੋਟੇ ਪਹਿਲਵਾਨ ਤੱਕ ਵੱਡੇ ਪਹਿਲਵਾਨ, ਤੇ ਜ਼ੋਰ ਅਜ਼ਮਾਈ ਬਹੁਤ ਵੱਡੀ ਪਹਿਲਵਾਨਾਂ ਵਿੱਚ ਹੋ ਰਹੀ ਹੈ ਤੇ ਇੱਕ ਦੂਜੇ ਨੂੰ ਢਾਉਣ ਲਈ ਪੂਰਾ ਜ਼ੋਰ ਲਗਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਪਹਿਲਵਾਨਾਂ ਦੇ ਵਿੱਚ ਕਿਸ ਤਰ੍ਹਾਂ ਸਿਰ ਧੜ ਦੀ ਬਾਜੀ, ਬਹੁਤ ਖਤਰਨਾਕ ਮੁਕਾਬਲੇ, ਜਿਹਦੇ ਵਿੱਚ ਕਿਸੇ ਪਹਿਲਵਾਨ ਦੀ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਉਸ ਨੂੰ ਨੁਕਸਾਨ ਵੀ ਹੋ ਸਕਦਾ ਹੈ। ਇਹ ਹੈ ਅਸਲੀ ਪੇਂਡੂ ਕੁਸ਼ਤੀ, ਜਿਹੜੀ ਮਿੱਟੀ ਦੇ ਵਿੱਚ, ਇਸ ਮਿੱਟੀ ਦੇ ਵਿੱਚ ਇਹ ਜਿਹੜੀ ਸਾਡੀ ਪੇਂਡੂ ਕੁਸ਼ਤੀ ਹੈ ਹੋ ਰਹੀ ਹੈ, ਨਾ ਕਿ ਗੱਦਿਆਂ ਤੇ ਹੋ ਰਹੀ ਹੈ। ਤੇ ਤੁਸੀਂ ਵੇਖ ਸਕਦੇ ਇਹਦੇ ਵਿੱਚ ਉਸਤਾਦ ਨਿੰਦਾ ਪਹਿਲਵਾਨ, ਉਸਤਾਦ ਨਿੰਦਾ ਪਹਿਲਵਾਨ, ਰੂਪਾ ਪਹਿਲਵਾਨ ਤੇ ਪ੍ਰਧਾਨ ਸਤਪਾਲ ਪਹਿਲਵਾਨ ਦੇ ਦਿਸ਼ਾ ਨਿਰਦੇਸ਼ ਮਿਸਟਰ ਸ਼ਰਮਾ, ਪ੍ਰਧਾਨ ਕੁਸ਼ਤੀ ਸੰਸਥਾ ਪੰਜਾਬ, ਪ੍ਰਾਚੀਨ ਸਟਾਈਲ ਤੇ ਨਾਲ ਹੀ ਰੈਸਲਿੰਗ ਐਸੋਸੀਏਸ਼ਨ ਇੰਡੀਆ ਨਵੀਂ ਦਿੱਲੀ ਦੇ ਪ੍ਰਧਾਨ ਸਤਪਾਲ ਸਿੰਘ ਵੀ ਨਾਲ ਹੀ ਹਨ। ਮੁਕਾਬਲੇ ਅੱਜ ਪਿੰਡ ਵੱਲਾ ਦੇ ਗੁਰਦੁਆਰਾ ਕੋਠਾ ਸਾਹਿਬ ਦੇ ਮੇਲੇ ਤੇ ਕਰਵਾਏ ਜਾ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਦਰਸ਼ਕ ਵੇਖਣ ਲਈ ਤਿਆਰ ਤੇ ਜੇਤੂਆਂ ਨੂੰ ਇਨਾਮ ਵੀ ਤਕਸੀਮ ਕੀਤੇ ਜਾ ਰਹੇ ਨੇ। ਜੈ ਜਵਾਨ, ਜੈ ਕਿਸਾਨ, ਜੈ ਪਹਿਲਵਾਨ।
ਹੋਣਗੇ ਜਿਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਦੇ।
ਕੀ ਨਾਮ ਭਲਵਾਨ ਜੀ ਤੁਹਾਡਾ?
ਚਲੋ ਜੀ।
ਨੰਦਾ ਖਵਾਲੀ।
ਕਰੋ ਕੁਸ਼ਤੀ, ਚਲੋ ਜੀ।
ਤੁਹਾਡਾ ਭਲਵਾਨ ਜੀ ਕੀ ਨਾਮ ਆ? ਜਾਗਰ। ਜਾਗਰ। ਵਾਹ ਜੀ, ਜਾਗਰ ਪਹਿਲਵਾਨ ਤੇ ਦੂਜਾ ਖਵਾਲੀ ਦਾ ਪਹਿਲਵਾਨ ਹੁਣ ਲੱਗੇ ਨੇ ਜ਼ੋਰ ਅਜ਼ਮਾਈ ਕਰਨ।
ਸਾਹਮਣੇ ਮੈਦਾਨ ਦੇ ਵਿੱਚ ਦੋ ਜਿਹੜੀਆਂ ਕੁਸ਼ਤੀਆਂ ਚੱਲਦੀਆਂ ਜੋੜਾ, ਬਹੁਤ ਪਿਆਰੀਆਂ ਕੁਸ਼ਤੀਆਂ ਹੈ। ਇੱਕ ਬੰਨੇ ਭਿੰਦਾ ਪਹਿਲਵਾਨ ਖਾੜਾ ਘਾਲੀ ਤੇ ਦੂਜੇ ਪਾਸੇ ਜਾਗਰ ਪਹਿਲਵਾਨ ਖਾੜਾ ਖੈਰ ਜੀ। ਸੂਰਜ ਪਹਿਲਵਾਨ ਖਾੜਾ ਖੈਰ ਜੀ, ਖਾੜੇ ਪਾਸੇ ਪਹੁੰਚੋ ਜੀ। ਸੂਰਜ।
ਬਰਾਬਰ ਹੋ ਗਏ ਜੀ।
ਬਰਾਬਰ ਹੋ ਗਏ ਨੇ।
ਲਓ ਜੀ, ਇਹ ਦੋਨੋਂ ਪਹਿਲਵਾਨ ਬਰਾਬਰ।
ਗੋਪੀ ਜੰਡਿਆਲਾ ਗੁਰੂ ਤੇ ਜੋਧਾ ਗੁਰਦਾਸਪੁਰ, ਇਹ ਵੀ ਪਹਿਲਵਾਨ ਤਿਆਰ ਹੋ ਜਾਓ। ਤੇ ਮੰਗਲ ਸਿੰਘ ਢਬਈ, ਇਹ ਵੀ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਖਾੜੇ ਪਾਸੇ ਪਹੁੰਚੋ ਜੀ।
ਨਾਲ ਹੀ ਮੈਂ ਬੇਨਤੀ ਕਰਦਾ, ਪਰਵਿੰਦਰ ਪਹਿਲਵਾਨ ਜੀ, ਅਖਾੜਾ ਤਰਨਤਾਰਨ, ਆਈ ਅਖਾੜੇ ਪਾਸੇ ਸਲਾਮੀ ਦਿਓ ਜੀ। ਲਓ ਜੀ, ਆਣੇ ਪਰਵਿੰਦਰ ਪਹਿਲਵਾਨ ਅਖਾੜਾ ਸ੍ਰੀ ਗੁਰੂ ਅਰਜਨ।
ਹਾਂਜੀ, ਲਓ ਜੀ।
ਬਾਬਾ ਪਹਿਲਵਾਨ ਢਪਈਆਂ, ਅਖਾੜਾ ਮਹਿੰਦੀ ਸ਼ਾਹ ਬਾਬੇ ਦਰਬਾਰ ਦਾ। ਮੈਂ 18 ਸਾਲ ਹੋ ਗਏ ਘੁਲਦੇ ਨੂੰ ਲਗਾਤਾਰ, ਅਜੇ ਵੀ ਕਰਾਉਣਾ, 22 ਫੱਗਣ ਨੂੰ ਫੇਰ ਕਰਾਉਣਾ, 5 ਤਰੀਕ ਨੂੰ ਛਿੰਝ ਮੇਲਾ।
ਭਲਵਾਨ ਜੀ, ਪੁਰਾਣੇ ਜ਼ਮਾਨੇ ਦੀਆਂ ਕੁਸ਼ਤੀਆਂ ਤੇ ਅੱਜ ਕੱਲ੍ਹ ਦੇ ਜ਼ਮਾਨੇ ਦੀਆਂ ਕੁਸ਼ਤੀਆਂ
ਉਹ ਨਹੀਂ, ਉਹ ਕੁਸ਼ਤੀਆਂ ਜਿਹੜੀਆਂ ਉਹ ਹੋ ਰਹੀ ਆ, ਹੋ ਰਿਹਾ, ਉਹ ਮੁੰਡੇ, ਉਹ ਸਰੀਰ ਹੀ ਨਹੀਂ ਜਵਾਨਾਂ ਦੇ ਰਹਿ ਗਏ। ਥੱਬੇ ਥੱਬੇ ਦੇ ਪੱਟ ਭਲਵਾਨਾਂ ਦੇ ਹੁੰਦੇ, ਚਾਦਰੇ ਲਿਬੜੇ ਤੇਲ ਨਾਲ ਹੁੰਦੇ ਸੀ। ਹੁਣ ਤੇ ਸ਼ੌਕੀਨੀ ਦੀ ਭਲਵਾਨੀ ਹੈ ਜੀ।
ਭਲਵਾਨ ਜੀ, ਜ਼ਰਾ ਥਾਪੀ ਮਾਰ ਕੇ ਵਿਖਾਓ ਪੱਟ ਤੇ। ਲਓ ਜੀ, ਇੱਕ ਹੋਰ ਮਾਰੋ। ਲਓ ਜੀ, ਇਹ ਭਲਵਾਨ ਨੇ, ਇਹ ਕਹਿੰਦੇ ਨੇ ਵੀ ਉਹ ਅੱਜ ਕੱਲ੍ਹ ਦੇ ਭਲਵਾਨ ਨਹੀਂ ਰਹੇ।
ਹਾਂ, ਸੋਨੇ ਵੀ ਜਿੱਤੇ ਆ।
ਸੋਨਾ ਸਿੰਘ
ਕਿਉਂਕਿ ਬਹੁਤ ਭੀੜ।
ਕਦੋਂ ਤੋਂ ਤੁਸੀਂ ਲੜ ਰਹੇ ਜੇ?
ਕਿਹੜੀ ਕੁਸ਼ਤੀ ਹੋ ਗਈ ਤੇ ਕਿਹੜੀ ਰਹਿ ਗਈ ਆ।
6 ਕੁ ਮਹੀਨੇ ਹੋ ਗਏ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਕੁਸ਼ਤੀਆਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਲਾ ਇਤਿਹਾਸਕ ਪਿੰਡ, ਗੁਰਦੁਆਰਾ ਕੋਠਾ ਸਾਹਿਬ, ਹਰ ਸਾਲ ਦੀ ਤਰ੍ਹਾਂ ਇੱਥੇ ਪਤਵੰਤੇ ਸੱਜਣ ਕੁਸ਼ਤੀਆਂ ਕਰਾਉਂਦੇ ਆ। ਇਹ ਅੱਜ ਤੋਂ 20 ਸਾਲ ਪਹਿਲਾਂ ਕੁਸ਼ਤੀਆਂ ਕਰ ਰਹੇ ਆ। ਸੋ ਇਹ ਬੱਚਿਆਂ ਨੂੰ ਨਸ਼ੇ ਤੋਂ ਮੁਕਤ ਕਰਨ ਵਾਸਤੇ ਸਾਡੇ ਪਿੰਡ ਦੇ ਪਤਵੰਤੇ ਸੱਜਣਾਂ ਨੇ ਇਹ ਉਪਰਾਲਾ ਰਚਿਆ। ਤੋ ਹਰ ਸਾਲ ਦੀ ਤਰ੍ਹਾਂ ਇੱਥੇ ਕੁਸ਼ਤੀਆਂ ਕਰਾਉਂਦੇ ਆ, ਗਾਂਹ ਵੀ ਕਰਾਵਾਂਗੇ, ਬੱਚਿਆਂ ਦਾ ਉਤਸ਼ਾਹ ਵਧਾਵਾਂਗੇ ਅਤੇ ਇਹਨਾਂ ਦੀ ਤਨੋਂ ਮਨੋਂ ਧਨੋਂ ਸੇਵਾ ਕਰਾਂਗੇ। ਇਹ ਬੱਚਾ ਸਾਡੇ ਪਿੰਡ ਦਾ ਜਿਹੜਾ ਨੌਵੀਂ ਕਲਾਸ ਦਾ ਬੱਚਾ ਏ, ਇਹ ਤਿਆਰ ਹੋ ਰਿਹਾ ਏ। ਇਸੇ ਤਰ੍ਹਾਂ ਸਾਰੇ ਇਲਾਕੇ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਆ, ਆਪੋ ਆਪਣੇ ਪਿੰਡਾਂ ਤੋਂ ਬੱਚਿਆਂ ਨੂੰ ਤਿਆਰ ਕਰੋ ਤੇ ਹਰ ਸਾਲ ਦੀ ਤਰ੍ਹਾਂ 20 ਸਾਲ ਹੋ ਗਏ ਆ ਤੇ ਇਸ ਤਰ੍ਹਾਂ ਬੱਚੇ ਲਿਆ ਕੇ ਇਹਨਾਂ ਦਾ ਉਤਸ਼ਾਹ ਵਧਾਈਏ ਅਤੇ ਲੋਕਾਂ ਦੇ ਵਿੱਚ ਆਪਣੀ ਨਸ਼ੇ ਤੋਂ ਮੁਕਤ ਹੋਈਏ।
ਇਹ ਸਨ ਰਜਵੰਤ ਸਿੰਘ ਵੱਲਾ, ਜਿਨ੍ਹਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਵੱਡੀ ਗਿਣਤੀ ਵਿੱਚ
ਰਾਜ ਪਹਿਲਵਾਨ ਜਲੰਧਰ, ਰਾਜਾ ਪਹਿਲਵਾਨ ਜਲੰਧਰ ਕੀ ਬਹੁਤ ਵਧੀਆ ਹੱਥ ਜੋੜੀ ਹੋਈ ਹੈ ਰਾਜਾ ਪਹਿਲਵਾਨ ਜੀ ਤੇ ਗੁਰਦੇਵ ਪਹਿਲਵਾਨ ਢਪਈਆਂ ਦੇ ਦਰਮਿਆਨ। ਚਲੋ ਪਹਿਲਵਾਨ ਜੀ ਨਾਲ ਹੀ ਤਿਆਰ ਹੋ ਜੇ, ਕਿਉਂਕਿ ਅਸੀਂ ਸੂਰਜ ਦੇਵਤਾ ਦੀ ਹਾਜ਼ਰੀ ਦੇ ਵਿੱਚ ਝੰਡੀ ਵਾਲੀ ਕੁਸ਼ਤੀ ਕਰਾਉਣੀ ਆ। ਹੋ ਰਹੀ ਨਹੀਂ ਆ। ਸਾਹਮਣੇ ਚੱਲਦੀ ਹੋਈ ਸਿੱਖੀ ਸਰੂਪ ਦੇ ਵਿੱਚ ਜੋਬਨ ਪਹਿਲਵਾਨ ਟਿੱਬੀ ਤੇ ਗੁਰਜੰਟ ਪਹਿਲਵਾਨ ਕੁਹਾਲੀ ਦੇ ਦਰਮਿਆਨ ਚੱਲਦਾ ਹੋਇਆ ਬਹੁਤ ਵਧੀਆ ਮੁਕਾਬਲਾ, ਬਹੁਤ ਵਧੀਆ ਕੁਸ਼ਤੀ ਆ, ਲੱਖਾਂ ਰੁਪਈਆਂ ਦੀ ਕੁਸ਼ਤੀ ਆ।
ਪਹਿਲਵਾਨ।
ਬੀੜਾ, ਬੀੜਾ ਸਨੀ।
ਇਹਨਾਂ ਪਹਿਲਵਾਨਾਂ ਦਾ ਲੱਖਾਂ ਮਣਾਂ ਦਾ ਲੱਗਾ ਹੋਇਆ ਜ਼ੋਰ ਆ। ਇੱਕ ਪਾਸੇ ਜੋਬਨ ਪਹਿਲਵਾਨ, ਜੰਟ ਪਹਿਲਵਾਨ ਅਖਾੜਾ ਕੁਹਾਲੀ।
ਲਓ ਜੀ, ਪੱਖੋਕਾ ਪਹਿਲਵਾਨ ਜਾਫਲ, ਜਾਫਲ ਭਲਵਾਨ ਨੇ ਮਾਰਿਆ ਜੱਫਾ ਤੇ ਦੂਜੇ ਭਲਵਾਨ ਨੂੰ ਸੁੱਟ ਲਿਆ। ਤੇ ਵੇਖਦੇ ਹਨ ਭਲਵਾਨਾਂ ਦੀ ਜ਼ੋਰ ਅਫਜ਼ਾਈ, ਢੱਠਣ ਨੂੰ ਕੋਈ ਵੀ ਤਿਆਰ ਨਹੀਂ। ਹੈਰੀ ਮਖੂ।
ਹੈਰੀ ਮਖੂ ਤੇ ਜੋਬਨ ਖਡੂਰ ਸਾਹਿਬ। ਚਲੋ ਪਹਿਲਵਾਨ ਜੀ, ਕਰੋ ਕੁਸ਼ਤੀ ਚਾਲੂ ਜੀ।
ਲਓ ਜੀ, ਹੈਰੀ ਮਖੂ ਤੇ ਜੋਬਨ ਖਡੂਰ ਸਾਹਿਬ, ਦੋਨੋਂ ਪਹਿਲਵਾਨ ਮੈਦਾਨ ਦੇ ਵਿੱਚ। ਜ਼ੋਰ ਅਫਜ਼ਾਈ।
ਜਿਹੜੇ ਜਿਹੜੇ ਪਹਿਲਵਾਨਾਂ ਦੀਆਂ ਮੈਂ ਹੱਥ ਜੋੜੀਆਂ ਕਰਾਈਆਂ, ਉਹ ਵੀ ਪਹਿਲਵਾਨ ਜਲਦੀ ਜਲਦੀ ਤਿਆਰ ਹੋ ਜਾਓ ਜੀ। ਆ ਗਈ। ਚਲੋ ਪਹਿਲਵਾਨ ਜੀ, ਬਹੁਤ ਵਧੀਆ ਮੈਦਾਨ ਦੇ ਵਿੱਚ ਚੱਲਦੀਆਂ ਹੋਈਆਂ ਕੁਸ਼ਤੀਆਂ ਇਹਨਾਂ ਗੱਭਰੂਆਂ ਦੇ ਦਰਮਿਆਨ, ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਹਲੀ ਹਲੀ ਰੱਟ ਲਾਉਣ ਨਾਲ ਦਿਲ ਹਰਮੰਦਰ ਨਹੀਂ ਬਣਦਾ। ਢੋਲੀ ਜੀ, 2 ਮਿੰਟ ਬੰਦ।
ਸ਼ਾਬਾਸ਼।
ਕਹਿੰਦਾ ਹਲੀ ਹਲੀ ਰੱਟ ਲਾਉਣ ਨਾਲ ਦਿਲ ਹਰਮੰਦਰ ਨਹੀਂ ਬਣਦਾ। ਉਹ ਨੱਚਣ ਗਾਉਣ ਦੇ ਨਾਲ ਕੋਈ ਕੰਜਰ ਨਹੀਂ ਬਣਦਾ। ਉਹ ਚੰਨ ਤੋਂ ਪੁੰਨਿਆਂ ਵਾਲੀ ਰਾਤ ਸਿਆਣੀ ਜਾਂਦੀ ਆ, ਤੇ ਬੰਦੇ ਦੀਆਂ ਕਰਤੂਤਾਂ ਤੋਂ ਬੰਦੇ ਦੀ ਕਾਢ ਪਛਾਣੀ ਜਾਂਦੀ ਆ, ਔਕਾਤ ਪਛਾਣੀ ਜਾਂਦੀ ਆ। ਸਾਹਮਣੇ ਮੈਦਾਨ ਦੇ ਵਿੱਚ ਚੱਲਦੀਆਂ ਕੁਸ਼ਤੀਆਂ ਇਹਨਾਂ ਪਹਿਲਵਾਨਾਂ ਦੇ ਦਰਮਿਆਨ, ਇਹਨਾਂ ਨੌਜਵਾਨਾਂ ਦੇ ਦਰਮਿਆਨ। ਲਓ ਜੀ, ਸਾਹਮਣੇ ਮੈਦਾਨ ਦੇ ਵਿੱਚ ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਆ। ਟਕਸਾਲੀ ਅਖਾੜਿਆਂ ਦੇ ਪਹਿਲਵਾਨ ਆ, ਨਾਮੀ ਅਖਾੜਿਆਂ ਦੇ ਪਹਿਲਵਾਨਾਂ ਦੇ।
ਤੁਹਾਡੀ ਕਿੱਥੋਂ ਆਏ ਜੇ?
65। ਛੇਹਰਟਿਓਂ।
ਤੇ ਕੀ ਲੱਗੇ ਜੇ ਕਰਨ ਹੁਣ?
ਡੰਡ ਮਾਰਨ ਲੱਗੇ।
ਕਿੰਨੇ ਡੰਡ ਮਾਰੋਗੇ?
ਮੈਂ ਮਾਰਨੇ
ਲਓ ਜੀ, ਬਿੱਲਾ ਪਹਿਲਵਾਨ ਜੀ।
60, 60।
ਤੁਹਾਡੇ ਸਾਹਮਣੇ।
ਲਓ ਜੀ, 60 ਡੰਡ ਮਾਰਨ ਲੱਗਾ ਵਾ ਬਿੱਲਾ ਪਹਿਲਵਾਨ ਛੇਹਰਟਾ।
ਇਹਦਾ ਸਾਰੇ ਕੁਸ਼ਤੀ।
ਇੱਕ, ਦੋ, ਤਿੰਨ, ਚਾਰ, ਚਾਰ। ਲਓ ਜੀ, ਬਿੱਲਾ ਪਹਿਲਵਾਨ ਡੰਡ ਮਾਰਿਆ ਪੰਜ।
ਸ਼ਾਬਾਸ਼, ਸ਼ਾਬਾਸ਼, ਅਖਾੜਾ ਸੁੰਨਾ ਨਹੀਂ ਛੱਡਣਾ।
65 ਡੰਡ ਮਾਰਨਗੇ, 66, 65 ਸਾਲ ਦੀ ਉਮਰ।
ਗੋਪੀ। ਬਿੱਲਾ ਪਹਿਲਵਾਨ ਜੀ ਛੇਹਰਟਾ। ਆਹ ਜਿਹੜਾ ਸਾਹਮਣੇ ਮੈਦਾਨ ਦੇ ਵਿੱਚ ਚੱਲ ਗਈ ਆ ਕੁਸ਼ਤੀ ਇਹਨਾਂ ਪਹਿਲਵਾਨਾਂ ਦੇ ਦਰਮਿਆਨ, ਇਹਨਾਂ ਗੱਭਰੂਆਂ ਦੇ ਦਰਮਿਆਨ। ਦੂਜਾ ਪਹਿਲਵਾਨ ਜਿਹੜਾ ਖੰਭ ਉਸਤਾਦ ਆ, ਉਹ ਰਹਿੰਦਾ ਪਿੱਛੇ ਆ। ਬਹੁਤ ਵਧੀਆ। ਆ ਟਾਈਮ ਬੱਲੇ ਵਾਲਾ ਪਹਿਲਵਾਨ ਬੱਲਾ ਹੀ ਹੋ ਗਿਆ।
ਹੋ ਗਿਆ ਜੀ, ਹੋ ਗਿਆ, ਹੋ ਗਿਆ।
ਜ਼ੋਰਦਾਰ ਤਾੜੀ ਮਾਰ ਦੇ ਜੀ। ਜੇਤੂ ਹੋ ਗਿਆ ਬੱਲੇ ਵਾਲਾ ਪਹਿਲਵਾਨ। ਵਾਹ ਜੀ ਵਾਹ। ਬਿੱਲਾ ਪਹਿਲਵਾਨ ਜੀ ਛੇਹਰਟੇ। ਲਓ ਜੀ, ਉੱਧਰ ਹੋ ਗਿਆ ਲੱਗਦਾ ਪਿਆ। ਅਖਾੜਾ ਸੁਲਤਾਨ ਦਾ। ਉਧਰੋਂ ਜੀ ਕ੍ਰਿਸ਼ਨਾ ਖੰਭ ਉਸਤਾਦ ਤੇ ਹੈਪੀ ਪਹਿਲਵਾਨ ਅਖਾੜਾ ਬੱਲਾ। ਇਹ ਵੀ ਅਖਾੜੇ ਪਾਸੇ ਪੁੱਜੋ ਜੀ। ਚਲੋ, ਚਲੋ ਤੁਸੀਂ।
ਬਹੁਤ ਵਧੀਆ ਚੱਲਦੀ ਹੋਈ ਪਿਆਰੀ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਦਰਮਿਆਨ, ਇਹਨਾਂ ਗੱਭਰੂਆਂ ਦੇ ਦਰਮਿਆਨ। ਅਗਲੀ ਕੁਸ਼ਤੀ ਲਿਸਟ ਦੇਖੋ ਪਹਿਲਵਾਨ ਜੀ, ਅਗਲੀਆਂ ਜਿਹੜੀਆਂ ਕੁਸ਼ਤੀਆਂ ਹੋਣੀਆਂ ਵਾ, ਉਹਨਾਂ ਦੀ ਲਿਸਟ ਮੇਰੇ ਕੋਲ ਪੁੱਜਦਾ ਕਰ ਦਿਓ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਰਿੰਦਰ ਪਹਿਲਵਾਨ ਜੀ, ਹੀਰਾ ਸਿੰਘ ਪਹਿਲਵਾਨ ਜੀ, ਗੁਰਜਾਨ ਸਿੰਘ ਜੀ ਪਹਿਲਵਾਨ ਜੀ। ਜੀ ਦਾ ਬਹੁਤ ਬਹੁਤ ਧੰਨਵਾਦ। ਕੰਵਰ ਸ਼ੇਰ ਸਿੰਘ ਕਾਲੂ ਕੈਨੇਡਾ ਤੋਂ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਕੰਵਰਜੀਤ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਦੀਪ ਸਿੰਘ ਹਲਵਾਈ ਦਾ ਬਹੁਤ ਬਹੁਤ ਧੰਨਵਾਦ। ਨਿਸ਼ਾਨ ਸਿੰਘ ਲਾਹੌਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਇੱਥੇ ਕੁਸ਼ਤੀ ਪ੍ਰੇਮੀ ਪਹੁੰਚੇ ਆ, ਪਹਿਲਵਾਨ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਲਾ ਗਿਆ ਜ਼ੋਰ। ਲਾ ਗਿਆ ਜ਼ੋਰ।
ਸ਼ਾਹ ਜਨਰਲ।
ਮਨਿੰਦਰ ਉਸਤਾਦ ਦਾ ਪਹਿਲਵਾਨ ਅਨਮੋਲ।
ਕਿੱਥੋਂ ਆਏ ਜੇ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਜੇ?
ਵਿਸ਼ਾਲ ਵੱਲੇ ਤੋਂ। ਵਿਸ਼ਾਲ।
ਠੀਕ ਹੈ।
ਚਲੋ ਚਲੋ ਚਲੋ। ਇਹ ਜ਼ੋਰ ਵਾਲੇ ਕੇ ਆਏ ਗਏ ਉਸਤਾਦ ਮਨੋਟੋ ਲਈ ਅਜਨਾਲਾ। ਇਹ ਪਹਿਲਵਾਨਾਂ ਦੋਨਾਂ ਨੂੰ ਬੇਨਤੀ ਹੈ ਵੀ ਅਖਾੜੇ ਪਾਸੇ ਪਹੁੰਚੋ ਜੀ।
ਪਹਿਲਵਾਨ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸਤਿੰਦਰਵੀਰ ਸਿੰਘ।
ਪਿੰਡ?
ਹਾਂਜੀ।
ਕਦੋਂ ਤੋਂ ਕੁਸ਼ਤੀ ਲੜਦੇ ਹੋ?
ਗੁਰਦੇਵ ਪਹਿਲਵਾਨ ਤੇ ਰਾਜ ਜਲੰਧਰ।
ਮੈਨੂੰ 3 ਸਾਲ ਹੋ ਗਏ।
ਤੇ ਅੱਜ ਕੀ ਮਹਿਸੂਸ ਕਰ ਰਹੇ ਕੁਸ਼ਤੀ ਲੜ ਕੇ?
ਬਹੁਤ ਵਧੀਆ ਮਹਿਸੂਸ ਕਰ ਰਿਹਾ।
ਜਲਦੀ ਜਲਦੀ ਪਹਿਲਵਾਨ ਜੀ ਆ ਜਾਓ।
ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ?
ਨੌਜਵਾਨਾਂ ਨੂੰ ਇਹ ਦੇਣਾ ਕਿ ਮਤਲਬ ਨਸ਼ਾ ਵੱਲ ਨਾ ਜਾਓ, ਖੇਡਾਂ ਵੱਲ ਜਾਓ। ਹਾਂਜੀ, ਗੇਮਾਂ 'ਚ ਜਾਓ।
ਲਓ ਜੀ, ਇਹ ਨੇ
ਪਹਿਲਵਾਨ ਜੀ, ਮੇਰੇ ਨਾਲ ਸੰਪਰਕ ਕਰਿਓ ਇੱਕ ਮਿੰਟ। ਆਇਓ।
ਲਓ ਜੀ, ਬਾਬਾ ਗੁਰਾ ਜੀ ਇਹਨਾਂ ਨੂੰ ਇਨਾਮ ਦੇ ਰਹੇ ਨੇ ਤੇ ਪਿੰਡ ਦੇ ਮੋਹਤਬਰ ਤੇ ਪਿੰਡ ਦੇ ਲੋਕ ਇਸ ਨੌਜਵਾਨ ਨੂੰ ਅਸ਼ੀਰਵਾਦ ਦੇ ਰਹੇ ਨੇ। ਤੇ ਨੌਜਵਾਨ ਦਾ ਕਹਿਣਾ ਹੈ ਕਿ ਪਿੰਡ ਦੇ ਨੌਜਵਾਨ ਨਸ਼ਾ ਛੱਡ ਕੇ ਤੇ ਖੇਡਾਂ ਵੱਲ ਲੱਗਣ ਤੇ ਆਪਣੀ ਸਿਹਤ ਬਣਾਉਣ ਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨ।
ਕੀ ਜੈ, ਵੀਰ ਹਨੂਮਾਨ ਕੀ ਜੈ। ਰਜਵੰਤ ਸਿੰਘ ਦਾ ਬਹੁਤ ਬਹੁਤ ਧੰਨਵਾਦ। ਗੁਰਮੇਲ ਸਿੰਘ ਜੰਮੂ ਜੀ ਦਾ ਬਹੁਤ ਬਹੁਤ ਧੰਨਵਾਦ। ਕੰਵਰ ਸ਼ੇਰ ਸਿੰਘ ਕਾਲੂ ਕੈਨੇਡਾ ਦੇ।
ਜੀ ਕਾ ਖਾਲਸਾ।
ਸਾਡੇ ਨਿੰਦਰ ਪਹਿਲਵਾਨ
ਅੱਜ ਦਾ ਜੰਗਲ ਪਿੰਡ ਵੱਲੇ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ। ਸਾਡੇ ਪਿੰਡ ਨਸ਼ਿਆਂ ਦੇ ਵਿਰੁੱਧ ਅਸੀਂ ਕਹਿੰਦੇ ਕਿ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਓ, ਨਸ਼ਿਆਂ ਤੋਂ ਬਚਾਓ ਤੇ ਇਹਨਾਂ ਨੂੰ ਗੇਮਾਂ ਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੇ ਬੰਨੇ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲਵਾਨ ਜੀ, ਇਹ ਕਿੰਨੇ ਚਿਰ ਤੋਂ ਕੁਸ਼ਤੀਆਂ ਕਰਵਾ ਰਹੇ ਜੀ?
30 ਸਾਲ ਹੋ ਚੱਲੇ।
30 ਸਾਲ ਹੋ ਗਏ ਆ?
ਹਾਂਜੀ, ਹਾਂਜੀ।